ਤੁਸੀਂ ਵੇਖ ਰਹੇ ਹੋ ਲਿਬਰਲ ਟੀਵੀ ਮੁਦੱਜਤਾ ਪ੍ਰੋਗਰਾਮ ਤੁਹਾਡਾ ਸਵਾਗਤ ਹੈ ਜੀ। ਮੁੱਦਾ ਤਾਂ ਇਸੇ ਗੱਲ ਦਾ ਹੈ ਕਿ ਜਦੋਂ ਪੰਨ ਸਿੰਘ ਸਹਿਬਾਨ ਲਫਾਫਾ ਖੁੱਲਣਗੇ ਤਾਂ ਲਫਾਫਾ ਖੁੱਲਣ ਤੋਂ ਬਾਅਦ ਕੀ ਫੈਸਲਾ ਲੈਣਗੇ? ਅਕਾਲੀ ਦਲ ਪੰਕ ਕੀਤਾ ਜਾਏਗਾ। ਨਵੇਂ ਪ੍ਰਧਾਨ, ਨਵੀਂ ਕੋਰ ਕਮੇਟੀ, ਨਵੇਂ ਅਹੁਦੇਦਾਰ ਚੁਣਦਾ ਹੁਕਮ ਹੋਏਗਾ। ਪਰ ਮਰਿਆਦਾ ਨੂੰ ਸਮਝਣ ਵਾਲੇ ਕਹਿੰਦੇ ਕਿ ਇਹ ਕੰਮ ਪੰਨ ਸਿੰਘ ਸਹਿਬਾਨ ਚਾਹੀਦਾ ਨਾ ਕਰਨ। ਹਾਂ। ਉਥੇ ਨਖਈਆ ਕਰਾਰ ਦੇਣਗੇ। ਉਹ ਦੋ ਮਿੱਤੜਿਆਂ ਨੂੰ ਤਰਖਾਇਆ ਕਰਾ ਦੇਣਗੇ ਪਰ ਚਰਚਾ ਤਾਂ ਹੀ ਹੈ ਕਿ ਕੀ ਧਾਰਮਿਕ ਸਜ਼ਾ ਬੂਟਾ ਸਿੰਘ ਆਲੀ ਹੋਏਗੀ ਸਰਜੀਤ ਸਿੰਘ ਬਰਨਾਲਾ ਆਲੀ ਹੋਏਗੀ ਜਾਂ ਮਹਾਰਾਜਾ ਰਣਜੀਤ ਸਿੰਘ ਆਲੀ ਹੋਏਗੀ ਕੀ ਧਾਰਮਿਕ ਸਜ਼ਾ ਵੱਜੋਂ ਨਾਮ ਜਪਣਾ ਪਾਠ ਕਰਨਾ ਸੇਵਾ ਕਰਨੀ ਇੱਥੋਂ ਤੱਕ ਫੈਸਲਾ ਆਏਗਾ ਕਿ ਇਹ ਸਾਰੀਆਂ ਸੇਵਾਵਾਂ ਨਿਭਾਉਂਦੇ ਆਂ ਗਲਛ ਤੱਕ ਤੀ ਪਾ ਕੇ ਮੈਂ ਪਾਪੀ ਤੂੰ ਬਖਸ਼ਣ ਹਰ ਉਹ ਸਜ਼ਾ ਲੱਗੇਗੀ ਉਠਾ ਸਿੰਘ ਹੋਰਾਂ ਨੂੰ ਹੱਥ ਖੜੇ ਕਰਕੇ ਤਖਤੀ ਪਾ ਕੇ ਹਾਂ ਫਰੀਦ ਸਿੰਘ ਬਰਨਾਲਾ ਉਹਨਾਂ ਨੂੰ ਜੋੜਿਆਂ ਦੀ ਸੇਵਾ ਤਖਤੀ ਪਾ ਕੇ ਤੇ ਉਸ ਤਰ੍ਹਾਂ ਦਾ ਕੋਈ ਫਰਮਾਨ ਆਏਗਾ ਜਾਂ ਮਹਾਰਾਜਾ ਰਣਜੀਤ ਸਿੰਘ ਮੰਗ ਕੋੜੇ ਮਾਰਨ ਦੀ ਸਜ਼ਾ ਇਹ ਪਹਿਲੂ غور ਕਰਨ ਨਾਲ ਕਿ ਕੀ ਇਹ ਰਾਜਨੀਤਿਕ ਸਜ਼ਾ ਦੇ ਹੱਕਦਾਰ ਨੇ ਜਾਂ ਇਹ ਧਾਰਮਿਕ ਸਜ਼ਾ ਦੇ ਹੱਕਦਾਰ ਨੇ ਕੀ ਇਹ ਵੱੱਜਰ ਗਲਤੀ ਹੈ ਕਬੂਲਨਾਮਾ ਤੇ ਕਬੂਲ ਨਾਮੇ ਤੋਂ ਬਿਨਾ ਗੁਨਾਹਾਂ ਦਾ ਪਤਾ ਹੋਣ ਤੇ ਵੀ ਕਬੂਲ ਨਾ ਕਰਨਾ ਇਹਨਾਂ ਦੋਵਾਂ 'ਚ ਗੁਰੂ ਮਰਿਆਦਾ ਅਨੁਸਾਰ ਅਕਾਲ ਤਖਤ ਸਾਹਿਬ ਦੀ ਮਰਿਆਦਾ ਅਨੁਸਾਰ ਪੰਥਕ ਮਰਿਆਦਾ ਅਨੁਸਾਰ ਧਾਰਮਿਕ ਸਜ਼ਾ ਜਾਂ ਫਿਰ ਜਿਹੜੀ ਸੰਗਤ ਦੇ ਵਿੱਚ ਚਰਚਾ ਕੀ ਧਾਰਮਿਕ ਸਜ਼ਾ ਨਹੀਂ ਇਹ ਰਾਜਨੀਤਿਕ ਗੁਨਾਹ ਹੈ ਰਾਜਨੀਤਿਕ ਸਜ਼ਾ ਦੇ ਹੱਕਦਾਰ ਨੇ ਸੋ ਗੌਰ ਕਰੋ ਇੱਕ ਮੈਂ ਖਾਸ ਪਹਿਲੂ ਤੇ ਤੁਹਾਡਾ ਆ ਬੁਟਾ ਸਿੰਘ ਬਰਨਾਲਾ ਤੇ ਮਹਾਰਾਜਾ ਰਣਜੀਤ ਸਿੰਘ ਦੇ ਹਵਾਲੇ ਨਾਲ ਧਿਆਨ ਦੇਣਾ ਚਾਹਣਾ ਲੋਕ ਗੌਰ ਕਰੋ ਇਤਿਹਾਸ ਆਪਣੇ ਆਪ ਨੂੰ ਦੁਹਰਾਉਂਦਾ ਹੈ ਤੇ ਇਤਿਹਾਸ ਬਹੁਤ ਕੁਝ ਸਿਖਾਉਂਦਾ ਹੈ ਇਤਿਹਾਸ ਤੋਂ ਕਈ ਕੁਝ ਸਿੱਖਿਆ ਲੈ ਕੇ ਗਾਂਵਧਿਆ ਜਾਂਦਾ ਹੈ ਇਤਿਹਾਸ ਦੇ ਪੰਨਿਆਂ 'ਚ ਹੋਈਆਂ ਗਲਤੀਆਂ ਨੂੰ ਆਉਂਦੇ ਸਮੇਂ 'ਚ ਦਰੁਸਤ ਕੀਤਾ ਜਾਂਦਾ ਹੈ ਤੇ ਸਿੱਖ ਪੰਥ ਦੇ ਸਿੱਖ ਰਵਾਇਤ ਦੇ ਇਤਿਹਾਸ ਦੇ ਪੰਨਿਆਂ 'ਚ ਵੀ ਦਰਜ ਹੈ ਕਿ ਬੂਟਾ ਸਿੰਘ ਤੋਂ ਲੈ ਕੇ ਸਰਜੀ ਸਿੰਘ ਬਰਨਾਲਾ ਤੱਕ ਤਖਤیاں પાਕੇ ਸਜ਼ਾ ਭੁਗਤਦੇ ਰਹੇ ਨੇ ਧਾਰਮਿਕ ਸਜ਼ਾ ਪੂਰੀ ਕਰਦੇ ਰਹੇ ਨੇ ਤੇ ਸਿੱਖ ਰਾਜ ਦੇ ਮੋਢੀ ਵਜੋਂ ਜਾਣੇ ਜਾਂਦੇ ਮਹਾਰਾਜਾ ਰਣਜੀਤ ਸਿੰਘ ਨੂੰ ਕੋੜੀਆਂ ਦੀ ਸਜ਼ਾ ਹੁੰਦੀ ਆ ਅੱਜ ਉਸੇ ਇਤਿਹਾਸ 'ਚ ਉਹ ਇਹ ਚਾਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਅੱਜ ਜਿਸ ਸਥਿਤੀ 'ਚ ਸ਼੍ਰੋਮਣੀ ਅਕਾਲੀ ਦਲ ਖੜਾ ਹੈ ਤੇ ਜੋ ਕੁਛ ਉਹਨਾਂ ਦੇ ਰਾਜਪਾਲ ਚ ਵਾਪਰਿਆ ਉਹ ਸਾਰੇ ਘਟਨਾ ਕਰਮਾਂ ਦੇ ਲਈ ਕੀ ਗੁਨਾਹਾਂ ਦੀ ਸਜ਼ਾ ਗੁਨਾਹ ਅਣਜਾਣੇ ਛੋਏ ਜਾਣੇ ਛੋਏ ਸਾਜਸ਼ ਤਹਿਤ ਕੀਤੇ ਕਿੰਨੇ ਕਬੂਲੇ ਕਿੰਨੇ ਨਹੀਂ ਕਬੂਲੇ ਉਹ ਸਾਰਿਆਂ ਨੂੰ ਪਰਚੋਲ ਕਰਦੇ ਆ ਪੰਜ ਸਿੰਘ ਸਹਿਬਾਨ ਕੀ ਬਰਨਾਲੇ ਵਾਲੀ ਬੂਟਾ ਸਿੰਘ ਵਾਲੀ ਜਾਂ ਮਹਾਰਾਜ ਅਰਜੀਤ ਸਿੰਘ ਵਾਲੀ ਕਿਹੜੀ ਸਜ਼ਾ ਸੁਣਾਉਣਗੇ ਨਾ ਕਾਲੀਆਂ ਮਹਾਰਾਜ ਅਰਜੀਤ ਸਿੰਘ ਦਾ ਰਾਜ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਦੇਖਦੀ ਰਸਦ ਸਾਰੀ ਮਹਾਰਾਜਾ ਰਣਜੀਤ ਸਿੰਘ ਦੇ ਖਜ਼ਾਨਿਆਂ ਚੋਂ ਘਰਾਂ ਚੋਂ ਆਉਂਦੀ ਹੈ ਸੇਵਾ ਚੱਲਦੀ ਹੈ ਅਚਾਨਕ ਇੱਕ ਪਹਿਲੂ ਆਉਂਦਾ ਹੈ ਕਿ ਵੀ ਮਹਾਰਾਜਾ ਰਣਜੀਤ ਸਿੰਘ ਹੋਰਾਂ ਨੇ ਸਿੱਖ ਸਿਧਾਂਤਾਂ ਤੋਂ ਉਲਟ ਇੱਕ ਗੁਨਾਹ ਕਰਤਾ ਉਹ ਇਤਿਹਾਸ ਚ ਉਹਨੂੰ ਲੈ ਕੇ ਕਈ ਤਰ੍ਹਾਂ ਦੀਆਂ ਗੱਲਾਂ ਪਈਆਂ ਨੇ ਕੋਈ ਕਹਿੰਦਾ ਨੱਚਣੀ ਦਾ ਨਾਚ ਦੇਖ ਲਿਆ ਕੋਈ ਕਹਿੰਦਾ ਨੱਚਣੀ ਨਾਲ ਵਿਆਹ ਦੀਆਂ ਗੱਲਾਂ ਨੇ ਕੋਈ ਕਹਿੰਦਾ ਕਿ ਨਹੀਂ ਦਾੜੀ ਰੰਗਣ ਦਾ ਹੀ ਮਾਮਲਾ ਸੀ ਚਲੋ ਆਪਾਂ ਇਹ ਘਟਨਾ ਕਰ ਨੂੰ ਇੱਕ ਪਾਸੇ ਰੱਖ ਕੇ ਸਿਰਫ ਇਹ ਕਿ ਉਹਨਾਂ ਨੇ ਸਿੱਖ ਸਿਧਾਂਤ ਤੋਂ ਉਲਟ ਜਾ ਕੇ ਕੋਈ ਕਦਮ ਚੁੱਕਿਆ ਤੇ ਇਸ ਦੀ ਸ਼ਿਕਾਇਤ ਇਸ ਦਾ ਜ਼ਿਕਰ ਅਕਾਲ ਤਖਬ ਦੀ ਜਥੇਦਾਰ ਤੱਕ ਆਪੜਿਆ ਤੇ ਕਹਿੰਦੇ ਕਿ ਮਹਾਰਾਜਾ ਰਣਜੀਤ ਸਿੰਘ ਹੋਰਾਂ ਨੂੰ ਜਥੇਦਾਰ ਫੂਲਾ ਸਿੰਘ ਹੋਰਾਂ ਨੇ ਤਲਬ ਕਰ ਲਿਆ ਪਰ ਕਿਤੇ ਅੰਦਰ ਕੋਈ ਕਿਸੇ ਕਣ ਵੱਜੋਂ ਵੀ ਹੰਕਾਰ ਜਿਹੜਾ ਪਿਆ ਹੁੰਦਾ ਕਿਤੇ ਖਰਾਬ ਕਰਦਾ ਹੈ ਕਹਿੰਦੇ ਮਹਾਰਾਜਾ ਰਣਜੀਤ ਸਿੰਘ ਨੇ ਉਸ ਤਲਬ ਕਰਨ ਤੇ ਕਾਲ ਤੱਕ ਸਭ ਤੇ ਆ ਕੇ ਪੇਸ਼ ਹੋਣ ਤੋਂ ਕੰਨੀ ਖਤਰਾ ਨਹੀਂ ਪਰ ਰਸ਼ਦ ਗੁਰੂ ਘਰ ਉਮੇ ਹੀ ਆਈ ਉਮੇ ਹੀ ਉਹ ਮੱਥਾ ਟੇਕਣਾਉਂਦੇ ਸੀ ਸੋ ਇਸ ਗੱਲ ਤੋਂ ਜਦੋਂ ਅਸਰ ਫੁੱਲਾ ਸਿੰਘ ਨੂੰ ਪਤਾ ਲੱਗਿਆ ਕਿ ਵੀ ਉਹ ਬੁਲਾਇਆ ਵੀ ਨਹੀਂ ਆਏ ਤੇ ਕਹਿੰਦੇ ਕਿ ਉਹਨਾਂ ਨੇ ਕਿਹਾ ਵੀ ਇਹ ਮਰਿਆਦਾ ਪੰਖ ਹੋਈ ਹੈ ਉਹ। ਹੁਣ ਇਹ ਰਸਤ ਬੰਦ ਕਰੋ। ਨਹੀਂ ਕਬੂਲ ਕਰਨੀ। ਤੇ ਜਦੋਂ ਮਹਾਰਾਜ ਸਿੰਘ ਆਉਣ ਤੁਹਾਨੂੰ ਸੁਨੇਹਾ ਲਾ ਦਿਓ। ਤੇ ਕਹਿੰਦੇ ਜਦੋਂ ਇਹ ਕਾਰਵਾਈ ਦਾ ਮਹਾਰਾਜਾ ਜੀ ਸਿੰਘ ਨੂੰ ਪਤਾ ਲੱਗਾ ਤੇ ਉਸ ਨੂੰ ਛਟਕਾ ਲੱਗਾ ਕਿ ਮੇਰੇ ਤੋਂ ਗਲਤੀ ਹੋਈ ਹੈ। ਤੇ ਉਸ ਨੇ ਕਹਿੰਦੇ ਜਿੱਥੇ ਫੂਲਾ ਸਿੰਘ ਬਰਾਂਹ ਸੰਪਰਕ ਸਾਧਿਆ। ਤੁਹਾਨੂੰ ਕਿਹਾ ਕਿ ਠੀਕ ਹੈ ਜੀ ਮੈਂ ਹਾਜ਼ਰ ਹੋ ਗਿਆ। ਹਾਂ ਦੱਸੋ ਜੀ ਉਹ ਕਹਿੰਦੇ ਆਏ ਨੇ ਜਿੱਦਾਂ ਪੁੱਲਾ ਸਿੰਘ ਕਹਿੰਦੇ ਕਿ ਪਹਿਲਾਂ ਗੱਲ ਰঞ্জੀਤ ਸਿੰਘ ਤੇਰੇ ਔਰ ਮੇਰੇ ਵਿਚਾਲੇ ਸੀ ਹੁਣ ਵਿਚਾਲੇ ਸੰਗਤ ਆ ਗਈ ਆ ਤੂੰ ਇੱਕ ਪੜਾ ਗਾਂਹ ਲੰਘਿਆ ਆ ਗਲਤੀ ਕਰਦਿਆਂ ਤੇ ਤੁਝੇ ਗਲਤੀ ਹੋਈ ਤੇ ਉਸ ਨੂੰ ਕਬੂਲ ਕਰਦਾ ਤੇ ਗੱਲ ਨਿਪਟ ਜਾਣੀ ਸੀ ਪਰ ਤੂੰ ਉਸ ਨੂੰ ਕਬੂਲਣ ਦੀ ਬਜਾਏ ਤੂੰ ਤਾਂ ਸੱਦੇ ਤੇ ਵੀ ਤਲਬ ਕਰਨ ਤੇ ਵੀ ਨਹੀਂ ਆਇਆ ਤੂੰ ਆਪਣੇ ਆਪ ਨੂੰ ਜ਼ਿਆਦਾ ਵੱਡਾ ਮੰਨਣ ਲੱਗ ਪਿਆ ਇਸ ਲਈ ਹੁਣ ਮੈਂ ਨਹੀਂ ਹੁਣ ਸੰਗਤ ਫੈਸਲਾ ਕਰੇਗਾ ਫੈਸਲਾ ਸੰਗਤ ਚ ਹੋਏਗਾ ਦੇਖੰਦੇ ਸੰਗਤ ਦੀ ਹਾਜ਼ਰੀ ਦੇ ਵਿੱਚ ਅਸਿਰ ਸੈਵਾਨ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਕੱਪੜੇ ਤਾਰ ਕੇ ਕੋੜੇ ਮਾਰਨ ਦੀ ਸਜ਼ਾ ਦਿੱਤੀ ਮਹਾਰਾਜਾ ਰਣਜੀਤ ਸਿੰਘ ਦੇ ਚੋਲੇ ਤਾਰੇ ਗਏ ਕੋੜੇ ਮਾਰਨ ਦੀ ਤਿਆਰੀ ਸੀ ਕਿ ਸੰਗਤਾਂ ਦੀ ਅੱਖਾਂ ਛੰਝੂ ਆ ਗਏ ਤੇ ਉਹਨਾਂ ਨੇ ਜਸੀਦਰ ਸਾਹਿਬ ਨੂੰ ਅਪੀਲ ਕੀਤੀ ਕਿ ਮਹਾਰਾਜ ਕੋੜੇ ਵੱਜਣ ਤੋਂ ਵੀ ਵੱਡੀ ਸਜ਼ਾ ਕਿ ਮਹਾਰਾਜਾ ਅਨਜੀਤ ਸਿੰਘ ਰਾਜ ਭਾਗ ਹੁੰਦਿਆਂ ਵੀ ਸਾਰਾ ਕੁਝ ਹੁੰਦਿਆਂ ਵੀ ਹੁਣ ਝੁੱਕ ਗਿਆ ਉਸ ਨੇ ਤਖਤ ਮੁਰੇ ਆਪਣਾ ਸੀਸ ਝੁਕਾ ਦਿੱਤਾ ਉਸ ਨੇ ਗੁਨਾਹ ਕਬੂਲ ਕਰ ਲਿਆ ਤੇ ਕੋੜੇ ਸਜ਼ਾ ਭੁਗਤਣ ਲਈ ਤੁਹਾਡੇ ਸਾਹਮਣੇ ਚੋਲੇ ਲਾ ਕੇ ਖੜਾ ਸਜ਼ਾ ਹੋ ਗਈ ਹੈ ਫਿਰ ਬੂਟਾ ਸਿੰਘ ਹੋਰਾ ਆਲਾ ਬਰਤਾ ਆਪਣੇ ਸਭ ਦੇ ਸਾਹਮਣੇ ਆ ਕਿ ਉਹਨਾਂ ਨੂੰ ਬਾਖੜੀਆਂ ਕਰਕੇ ਤਖਤੀ ਪਾ ਕੇ ਸੁਣਾਈ ਗਈ ਸਜ਼ਾ ਭੋਗੀ ਧਾਰਮਿਕ ਸਜ਼ਾ ਲੱਗੀ ਇਸੇ ਤਰ੍ਹਾਂ ਸੁਰਜੀਤ ਸਿੰਘ ਬਰਨਾਲਾ ਜਦੋਂ ਪੁਲਿਸ ਭੇਜਣ ਵਾਲੇ ਮਾਮਲੇ 'ਚ ਦਰਬਾਰ ਸਾਹਿਬ ਦੇ ਅੰਦਰ ਫਿਰ ਤਲਖਾ ਲੱਗੀ ਤਖਤੀ ਪਾ ਕੇ ਸਜ਼ਾ ਭੋਗੀ ਅਜੋ ਸਵਾਲ ਹੁਣ ਦੁਬਾਰਾ ਆ ਕੇ ਖਲੋਤਾ ਹੈ ਸਵਾਲ ਇੱਥੋਂ ਖੜਾ ਹੁੰਦਾ ਕਿ ਤਖਤੀ ਪਾ ਕੇ ਜਾਂ ਬਿਨਾਂ ਤਖਤੀ ਤੋਂ ਜਾਂ ਕੋਰੇ ਇਹਨਾਂ ਚ ਫਰਕ ਕੀ ਹੈ ਕਹਿੰਦੇ ਜੀ ਇੱਕ ਹੈ ਕਿ ਤੁਸੀਂ ਆ ਕੇ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਆਪਣਾ ਗੁਨਾਹ ਕਬੂਲ ਕਰ ਲਿਆ ਗੁਨਾਹ ਕਬੂਲ ਕਰਨ ਤੋਂ ਬਾਅਦ ਉਹਦੇ ਲਈ ਧਾਰਮਿਕ ਸਜ਼ਾ ਮੁਕਰਰ ਹੁੰਦੀ ਹੈ ਕਿ ਭਈ ਠੀਕ ਹੈ ਗਲਤੀ ਹੋਈ ਕੋਤਾਹੀ ਹੋਈ ਜਾਣੇ ਚੋਈ ਅਣਜਾਣੇ ਚੋਈ ਜਾਣ ਬੁਝ ਕੇ ਕੀਤੀ ਪਰ ਤੁਸੀਂ ਆਪਣਾ ਗੁਨਾਹ ਕਬੂਲ ਕੀਤਾ ਤੇ ਇਸ ਲਈ ਤੁਹਾਨੂੰ ਧਾਰਮਿਕ ਸਜ਼ਾ ਲਈ ਜਾਂਦੀ ਹੈ ਚਾਹੇ ਉਹ ਕੀਰਤਨ ਸਰਵਣ ਕਰਨ ਦੀ ਹੋਵੇ ਪਾਠ ਕਰਨ ਦੀ ਹੋਵੇ ਨਾਮ ਜਪਣ ਦੀ ਹੋਵੇ ਜੋੜਿਆਂ ਦੀ ਹੋਵੇ ਵਰਤਨਾ ਦੀ ਹੋਵੇ ਲੰਗਰ ਛੋਵੇ ਸਫਾਈ ਦੀ ਹੋਵੇ ਸੋ ਇਸੇ 'ਚ ਗਲਤੀ ਦੇ ਮਿਆਰ ਨੂੰ ਦੇਖਦੇ ਆਂ ਗਲਤੀ ਦੇ ਕਾਰਨਾਂ ਨੂੰ ਦੇਖਦੇ ਆਂ ਤੁਹਾਡੇ ਹੈ ਉਸ ਕਿਉਂਕਿ ਤੁਸੀਂ ਕਈ ਵਾਰ ਆਦਰਸ਼ ਵੀ ਹੁੰਨੇ ਹੋ ਜੇ ਮਹਾਰਾਜਾ ਰਣਜੀਤ ਸਿੰਘ ਨੇ ਤਾਂ ਆਦਰਸ਼ਿਕ ਚਿਹਰਾ ਸੀ ਜੇ ਮੂਤਾ ਸਿੰਘ ਬਾਰੇ ਕਰਦਾ ਤਾਂ ਇੱਕ ਵੱਡਾ ਰੁਤਬੇਦਾਰ ਵਿਅਕਤੀ ਸੀ ਜੇ ਬਰਨਾਲੇ ਹੋਰੀ ਕਰਦੇ ਨੇ ਬਾਦਲੋਰੀ ਕਰਦੇ ਨੇ ਤਾਂ ਉਹ ਇੱਕ ਚਿਹਰੇ ਨੇ ਸੋ ਜੇ ਇਹ ਜੇਕਰ ਗਲਤੀ ਕਰਦੇ ਨੇ ਫਿਰ ਤਖਤੀ ਤੱਕ ਵਾਲਾ ਫੈਸਲਾ ਹੁੰਦਾ ਸੋ ਮਤਲਬ ਤੁਸੀਂ ਗੁਨਾਹ ਕੀਤਾ ਤੇ ਉਹਨੂੰ ਕਬੂਲ ਕੀਤਾ ਇਸ ਲਈ ਤੁਹਾਨੂੰ ਧਾਰਮਿਕ ਸਜ਼ਾ ਲਾਈ ਜਾਂਦੀ ਹੈ ਪਰ ਤੁਸੀਂ ਆਦਰਸ਼ ਸੀ ਤੁਸੀਂ ਚਿਹਰਾ ਸੀ ਤੁਹਾਡੇ ਚੋਂ ਲੋਕ ਦੇਖ ਕੇ ਉਸ ਰਾਹਾਂ ਤੇ ਤੁਰਦੇ ਸੀ ਇਸ ਲਈ ਤੁਹਾਨੂੰ ਤਖਤੀ ਪਾ ਕੇ ਕਿ ਮੈਂ ਪਾਪੀ ਤੂੰ ਬਖਸ਼ਣਹਾਰ ਅਜਿਹੀ ਲਿਖਤ ਵਾਲੀ ਤਖਤੀਆਂ ਪਾ ਕੇ ਨਭਾਉ ਭਾਈ ਸੇਵਾ ਪਰ ਗੁਨਾਹ ਕਰਕੇ ਕਬੂਲ ਨਾ ਕਰਨਾ ਤੇ ਉਹ ਤੋਂ ਕੰਨੀ ਘਤਰਾ ਜਾਣਾ ਹੈ ਤਖਤ ਦੇ ਹੁਕਮ ਨੂੰ ਵੀ ਕਾਲ ਤੱਕ ਸਭ ਦੇ ਹੁਕਮ ਨੂੰ ਵੀ ਲਾਂਬੇ ਕਰ ਦੇਣਾ ਸਿਕਸ ਸਿਧਾਂਤਾਂ ਨੂੰ ਵੀ ਕਿਨਾਰੇ ਕਰ ਦੇਣਾ ਫਿਰ ਅਜਿਹੇ ਗੁਨਾਹ ਕਰਕੇ ਜਦੋਂ ਆਉਂਦਾ ਫਿਰ ਕੋੜਿਆਂ ਤੱਕ ਅਲੀ ਸਜਾਲਾ ਮੈਨੂੰ ਖੜਾ ਹੁਣ ਇੱਕ تیر ਗਈ ਆ ਚਾਰ ਗੁਰਹਾਂ ਨੂੰ ਲੈ ਕੇ ਮਾਫੀਨਾਮੇ ਦੇ ਰੂਪ ਚ ਸ਼ਿਕਾਇਤ ਪੱਤਰ ਦੇ ਕੇ ਆਈ ਆ ਚੰਦੂ ਮਾਜਰੇ ਨਾਲ ਹੀ ਤਰ ਤੇ ਦੂਏ ਪਾਸੇ ਉਸ ਮਾਫੀਨਾਮਾ ਸ਼ਿਕਾਇਤ ਪੱਤਰ ਦੇ ਹਵਾਲੇ ਨਾਲ 1 ਸਿੰਘ ਸੈਵਾਨਾ ਦੇ ਬੈਠਕ ਦੇ ਵਿੱਚ ਫੈਸਲਾ ਲੈ ਕੇ ਸੁਖਬੀਰ ਬਾਦਲ ਨੂੰ 15 ਦਿਨਾਂ ਦੇ ਵਿੱਚ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਦਾ ਹੁਕਮ ਹੁੰਦਾ ਹੁਣ ਸੁਖਬੀਰ ਸਿੰਘ ਬਾਦਲ ਉਹਨਾਂ 15 ਦਿਨਾਂ ਦੇ ਅੰਦਰ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਗਏ ਬੰਦ ਲਫਾਫੇ 'ਚ ਆਪਣਾ ਸਪਸ਼ਟੀਕਰਨ ਦੇਤਾ ਸ਼੍ਰੋਮਣੀ ਕਮੇਟੀ ਨੇ ਵੀ ਦਿੱਤਾ ਹੋ 94 96 ਲੱਖ ਦੇ ਇਸ ਥਿਆਰਾਂ ਦਾ ਮਾਮਲਾ ਉਹਦਾ ਉਹਦਾ ਵੀ ਉਹਨਾਂ ਨੇ ਵੀ ਸਪਸ਼ਟੀਕਰਨ ਦੇਤਾ ਹੁਣ ਇਹ ਸਪਸ਼ਟੀਕਰਨ ਤੋਂ ਬਾਅਦ ਉਹ ਲਿਫਾਫਾ ਖੁੱਲਣ ਤੋਂ ਬਾਅਦ طے ਹੋਣਾ ਕਿ ਗੁਨਾਹ ਧਾਰਮਿਕ ਸਜ਼ਾ ਵਾਲਾ ਹੈ ਗੁਨਾਹ ਧਾਰਮਿਕ ਸਜ਼ਾ ਤਖਤੀ ਪਾ ਕੇ ਭੁਗਤਣ ਵਾਲਾ ਹੈ ਜਾਂ ਗੁਨਾਹ ਕੋੜੀਆਂ ਤੱਕ ਵਾਲਾ ਕਿ ਤੁਸੀਂ ਕਬੂਲ ਕੀਤਾ ਕਿ ਨਹੀਂ ਕੀਤਾ ਗੁਨਾਹਤਾ ਕਬੂਲ 2015 ਚ ਪ੍ਰਕਾਸ਼ ਸਿੰਘ ਬਾਦਲ ਦੀ ਹਾਜ਼ਰੀ ਚ ਚੰਦੂ ਮਾਜਰੇ ਤੇ ਬੀਬੀ ਜ਼ਗੀਰ ਕਰੋਨਾ ਨੇ ਵੀ ਕਰ ਲਿਆ ਸੀ ਮਤਲਬ ਜੇ ਕਨਾਹ ਕਬੂਲ ਕੀਤੇ ਹੋਏ ਨੇ ਫਿਰ ਤਾਂ ਤੁਹਾਨੂੰ ਤਖਤੀਆਂ ਪਾ ਕੇ ਸਜ਼ਾ ਤਾਂ ਲੱਗਣੀ ਹੈ ਕੁਤਾਰਮਿਕ ਸਿਰ ਇਹ ਤਾਂ ਬੋਕਤ ਨਹੀਂ ਪੈਣੀ ਪਰ ਸੰਗਤ ਚ ਇੱਕ ਸਵਾਲ ਚੱਲ ਰਿਹਾ ਆਕਾਲੀ ਦਲ ਦੇ ਆਪਣੇ ਵੀੜੇ ਚ ਇੱਕ ਸਵਾਲ ਚੱਲ ਰਿਹਾ ਉਹ ਸਵਾਲ ਇਹ ਵੱਡਾ ਹੁੰਦਾ ਜਾ ਰਿਹਾ ਕਿ ਬਈ ਇਹ ਸਾਰੀ ਵਰਤਾਰੇ ਦੇ ਵਿਚਾਲੇ ਇਹ ਘਟਨਾ ਕਰਮ ਦੇ ਵਿਚਾਲੇ ਕੀ ਅਣਜਾਣੇ ਚ ਗਲਤੀ ਹੈ ਕਿ ਜਾਣੇ ਚ ਗਲਤੀ ਗਲਤੀ ਤਾਂ ਹੋਈ ਹੈ ਤੇ ਸਰਕਾਰ ਹੁੰਦਿਆਂ ਤਾਕਤ ਹੁੰਦਿਆਂ ਜੇਕਰ ਉਹ ਘਟਨਾਕਰਮ ਦੇ ਹਵਾਲੇ ਨਾਲ ਤੁਸੀਂ ਉਸ ਨੂੰ ਦੁਰਸਤ ਕਰਨ ਲਈ ਕੋਈ ਡਿਊਟੀ ਨਹੀਂ ਨਿਭਾਈ ਤਾਂ ਕੀ ਇਹ ਇਹ ਕਿਹਾ ਜਾਵੇ ਕਿ ਤੁਹਾਨੂੰ ਗਲਤੀਆਂ ਦਾ ਪਤਾ ਸੀ ਗਲਤੀਆਂ ਹੋ ਰਹੀਆਂ ਸੀ ਤੇ ਤੁਸੀਂ ਤਾਂ ਵੀ ਉਸ ਤੋਂ ਕਨਿਕ ਤਰ੍ਹਾਂ ਨੂੰ ਲੱਗਦਾ ਸੀ ਕਿ ਜਥੇਦਾਰ ਵੀ ਆਪਣੇ ਸਰਕਾਰ ਵੀ ਆਪਣੀ ਪੁਲਿਸ ਵੀ ਆਪਣੀ ਹੈ ਸ਼੍ਰੋਣੀ ਕਮੇਟੀ ਵੀ ਆਪਣੀ ਕੀ ਲੋੜ ਹੈ ਸੋ ਇਹ ਇਸ ਤੋਂ ਫਿਰ ਸਵਾਲ ਪੈਦਾ ਹੁੰਦਾ ਕਿ ਕੀ ਤਖਤੀਆਂ ਤੱਕ ਇਹ ਸਰੂਗਾ ਕਿ ਕੌੜਿਆਂ ਤੱਕ ਜਾਣਾ ਪਊਗਾ 2015 ਪੰਜਾਬ ਚ ਵਿਅਦਪੀ ਦੀਆਂ ਘਟਨਾਵਾਂ ਬੈਰਲ ਖਲਾਮ ਰਗਾੜੀ ਗੋਲੀकांड ਆਪ ਨੂੰ ਸ੍ਰੂਪ ਦੇ ਅੰਗ ਖਲਾਰੇ ਗਏ ਤੇ ਉਸ ਤੇ ਰੋਸੇ ਵਜੋ ਨਾਮ ਚਾਪਦੀਆਂ ਲੰਗਰ ਛਕਦੀਆਂ ਪ੍ਰਦਰਸ਼ਨ ਕਰਦੀਆਂ ਸਿੱਖ ਸੰਗਤਾਂ ਤੇ ਗੋਲੀਆਂ ਭਰਾਈਆਂ ਗਈਆਂ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਗ੍ਰਹਿ ਮੰਤਰੀ ਸੁਖਵੀਰ ਸਿੰਘ ਬਾਦਲ ਸੋ ਅਸਾਰੀ ਲੀਡਰਸ਼ਿਪ ਜਿਹੜੀ ਬਾਗੀ ਵਾਲੇ ਪਾਸੇ ਖੜੀ ਆ ਉਹ ਵੀ ਤੇ ਜਿਹੜੀ ਸੁਖਵੀਰ ਬਾਦਲ ਦੇ ਪਿੱਛੇ ਖੜੀ ਆ ਉਹ ਵੀ ਸਾਰੀ ਸੱਤਾ ਸੁਖਮਾਨਨ ਵਾਲੀ ਤੇ ਉਹ ਸਭ ਵਰਤਾਰੇ ਦੇ ਦਰਮਿਆਨ ਪ੍ਰਕਾਸ਼ ਸਿੰਘ ਬਾਦਲ ਇੱਕ ਚਿੱਠੀ ਲੈ ਕੇ ਦਰਬਾਰ ਸਾਹਿਬ ਮੱਥਾ ਟੇਕਣ ਜਾਂਦੇ ਨੇ ਮੱਥਾ ਟੇਕ ਕੇ ਅਕਾਲ ਤਖਤ ਸਾਹਿਬ ਤੇ ਜਾਂਦੇ ਨੇ ਕਹਿੰਨੀ ਗੁਰਵਚਨ ਸਿੰਘ ਸੀ ਮੇਰਾ ਖਲੋਸ ਦਮੇ ਸੋ ਉਹਨਾਂ ਨੂੰ ਪਕੈਦਾ ਤੌਰ ਤੇ ਉਹ ਚਿੱਠੀ ਸੌਂਪਦੇ ਨੇ ਕਿਹਾ ਜੀ ਗਿਆਨੀ ਗੁਰਵਚਨ ਸਿੰਘ ਜਿੱਥੇ ਗੁਰਵਚਨ ਸਿੰਘ ਹੋਰ ਹਨ ਕਿ ਆਪ ਪਛਾਤਾ ਪੜੀ ਚਿੱਠੀ ਆ ਉਸ ਤੋਂ ਬਾਅਦ ਤੱਕ 3 ਦੇ ਕੇਸ ਘਟ ਸਭ ਵਿਖੇ ਪਛਾਤਾ ਬੱਜੋ ਅਖੰਡ ਪਾਠ ਸਭ ਕਰਾਇਆ ਜਾਂਦਾ ਤੇ ਉਸ ਅਖੰਡ ਪਾਠ ਸਭ ਦੇ ਵਿੱਚ ਹਾਜ਼ਰੀ ਭਰਨ ਦੇ ਲਈ ਜਦੋਂ ਭੋਗ ਪਾਏ ਜਾਂਦੇ ਨੇ ਤਦ ਪ੍ਰਕਾਸ਼ ਸਿੰਘ ਬਾਦਲ ਕੀ ਚੰਦੂ ਮજરા ਵੀ ਬੈਠਾ ਦਿਖ ਰਿਹਾ ਸਰ ਜੀ ਸਿੰਘ ਜੀ ਮਾਹਰ ਵੀ ਬੈਠੇ ਨੇ ਤੇ ਵੀ ਬਜ਼ਗੀਰ ਕੋਲ ਵੀ ਕਿਉਂ ਤੁਸੀਂ ਸਾਰਿਆਂ ਨੇ ਅਛਾਤਪ ਕਰਨ ਗਏ ਸੀ ਜਦ ਗੁਨਾਹਾਂ ਲਈ ਬੋਲੇ ਕਿਉਂ ਨਹੀਂ ਇਹ ਤਫਸੀਲ ਜਦ ਕਿਉਂ ਨਹੀਂ ਸਾਹਮਣੇ ਲਿਆਉਂਦੀ ਕਿ ਹਾਂ ਇਹ ਗੁਨਾਹ ਹੋਏ ਨੇ ਸੋ ਇਸ ਦਾ ਮਤਲਬ ਤੁਸੀਂ ਉਸ ਦੇ ਵਿੱਚ ਸ਼ਾਮਲ ਹੋ ਅੱਜ ਤੁਸੀਂ ਚਾਹੇ ਸੁਖਵੀਰ ਬਾਦਲ ਦੇ ਪਿੱਛੇ ਖੜੇ ਹੋ ਜਾਂ ਸੁਖਵੀਰ ਬਾਦਲ ਦੇ ਸਾਹਮਣੇ ਖੜੇ ਹੋ ਚਾਹੇ ਤੁਸੀਂ ਅੱਜ ਇਹ ਕਹਿ ਰਹੇ ਹੋ ਕਿ ਹਾਂ ਜੀ ਅਸੀਂ ਆਪਣੀ ਗੁਨਾਹਾਂ ਦੀ ਮਾਫੀ ਮੰਗ ਲਈ ਉਹ ਮੰਗੇ ਜੇ ਤੁਸੀਂ ਕਹਿੰਦੇ ਹੋ ਕਿ ਹਾਂ ਉਹਦੇ ਤੁਸੀਂ ਵੀ ਨਹੀਂ ਛੱਡ ਕੇ ਆਏ ਤੇ ਕਹਿੰਦੇ ਹੋ ਕਿ ਸੁਖਵੀਰ ਪ੍ਰਧਾਨਗੀ ਤੋਂ ਅਸਤੀਫਾ ਦੇਵੇ ਫਿਰ ਤੁਸੀਂ ਆਪਣੇ ਕੋਰ ਕਮੇਟੀ ਦੇ ਮੈਂਬਰਾਂ ਤੋਂ ਅਸਤੀਫੇ ਦੇ ਆਉਂਦੇ ਤੁਸੀਂ ਚੋਣਾ ਨਾ ਲੜਦੇ ਤਾਜ਼ੀਆਂ ਲੋਕ ਸਭਾ ਚੋਣਾ ਸੋ ਇਹਦਾ ਮਤਲਬ ਉਸ ਸਮੇਂ ਮੇਰੇ ਕੋਲ ਤਸਵੀਰ ਪਈ ਆ ਇਹ ਤਸਵੀਰ ਗਵਾਹੀ ਭਰਦੀ ਆ ਉਸ ਸਮੇਂ ਦੀ ਕਿ ਬੀਬੀ ਜਗੀਰ ਕੌਰ ਵੀ ਪ੍ਰੇਮ ਸਿੰਘ ਚੰਦੂ ਮજરા ਵੀ ਦਲਜੀਤ ਸਿੰਘ ਚੀਮਾ ਵੀ ਪ੍ਰਕਾਸ਼ ਸਿੰਘ ਬਾਦਲ ਵੀ ਇਹ ਉਸ ਪਸਰਤਾਪ ਵਾਲੇ ਉਹਦੇ ਵਿੱਚ ਅਖੰਡਪਾਟ ਸਾਹਿਬ ਦੇ ਭੋਗ ਤੇ ਬੈਠੇ ਨੇ ਸੋ ਇਹਦਾ ਮਤਲਬ ਗਨਾਹਾਂ ਤੋਂ ਤੁਸੀਂ ਜਨਾਬ 2015 ਤੋਂ ਵਾਕਫ ਹੋ ਹੁਣ ਰਾਜਨੀਤੀ ਚਮਕਾਉਣ ਲਈ ਜਿਆਦਾ ਏ ਜਾਂ ਜਦੋਂ ਲੱਗਿਆ ਕਿ ਹਣ ਅਕਾਲੀ ਦਲ ਚ ਕੁਝ ਖੱਟਣ ਨੂੰ ਨਹੀਂ ਰਿਹਾ ਕੁਝ ਕਮਾਉਣ ਨੂੰ ਨਹੀਂ ਰਿਹਾ ਹੁਣ ਕਹਿੰਦੇ ਚੋਣ ਵੀ ਨਹੀਂ ਲੜਾਂਗੇ ਸੋ ਇਸ ਲਈ ਇਹ ਵੱਡਾ ਸਵਾਲ ਹੁਣ ਦਸਿਹਦਰ ਸਾਹਿਬ ਮੂਰੇ ਤਾਂ ਖੜਾ ਹੀ ਕਿ ਉਹਨਾਂ ਨੇ ਫੈਸਲਾ ਕੀ ਲੈਣਾ ਤੇ ਉਹਨਾਂ ਦੇ ਫੈਸਲੇ ਤੇ ਸਭ ਦੀ ਨਜ਼ਰ ਆ ਚਰਚਾ ਤਾਂ ਸੰਗਤ ਇਸ ਗੱਲ ਦੀ ਵੀ ਆ ਕਿ ਕੀ ਇਹ ਇਹਨਾਂ ਲੀਡਰਾਂ ਨੂੰ ਜਿਨ੍ਹਾਂ ਦੇ ਹੱਥ 'ਚ ਅਕਾਲੀ ਦਲ ਦੀ ਬਾਗਡੋਰ ਸੀ ਜਿਨ੍ਹਾਂ ਨੇ ਉਸ ਅਕਾਲੀ ਦਲ ਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਪਾਰਟੀ ਨੂੰ ਜਿਹੜੀ ਕੌਮ ਦੀ ਪਾਰਟੀ ਸੀ ਪੰਜਾਬ ਦੀ ਪਾਰਟੀ ਸੀ ਉਸ ਨੂੰ ਪਰਿਵਾਰਕ ਮੀਟਿੰਗ ਵਾਲੀ ਪਾਰਟੀ ਬਣਾ ਕੇ ਰੱਖ ਲਿਆ ਸਾਰੇ ਆਪਣੇ ਪਰਿਵਾਰ ਪਾਲੇ ਉਸ ਨੂੰ ਉਹਨੂੰ ਸਜ਼ਾ ਹੀ ਦੇਣੀ ਚਾਹੀਦੀ ਹੈ ਜਾਂ ਇਸ ਰਾਜਨੀਤਿਕ ਬੱਜਰਗਰਤੀਆਂ ਲਈ ਕੋਈ ਰਾਜਨੀਤਿਕ ਸਜ਼ਾ ਵੀ ਹੋਣੀ ਚਾਹੀਦੀ ਹੈ ਕੀ ਇਸ ਮਸਲੇ ਦੇ ਉੱਤੇ ਵੀ ਸਿੰਘ ਸਹਿਬਾਨ ਵਿਚਾਰਨਗੇ ਕਿ ਇਹ ਲਈ ਰਾਜਨੀਤਿਕ ਸਜ਼ਾ ਵੀ ਹੋਣੀ ਚਾਹੀਦੀ ਹੈ ਕਿ ਭਾਈ ਰਾਜਨੀਤੀ ਤੋਂ 5 ਸਾਲ ਹੋ ਜੋ ਵਾਂਝੇ ਛੁੱਟੀ ਆ ਤੁਹਾਡੀ ਆ ਪ੍ਰਧਾਨਗੀਆਂ ਵੀ ਛੱਡੋ ਕੁਰਸੀਆਂ ਵੀ ਛੱਡੋ ਕੋਰ ਕਮੇਟੀਆਂ ਵੀ ਛੱਡੋ ਬਾਕੀ ਉਹਦੇਦਾਰੀਆਂ ਵੀ ਛੱਡੋ ਆ ਨਵੀਂ ਪਨੀਰੀ ਨੂੰ ਅਸੀਂ ਪੰਥ ਦੀ ਬਾਗਡੋਰ ਸੌਂਪਦੇ ਆ ਨਵੀਂ ਪਨੀਰੀ ਨੂੰ ਅਸੀਂ ਅਕਾਲੀ ਦਰ ਸੌਂਪਦੇ ਆ ਹੇ ਕਿ ਬੋਤਾ ਸੁਜਮਨ ਨੌਜਵਾਨ ਪੰਜਾਬ ਦੇ ਵਿੱਚ ਜਿਹੜੇ ਸਿੱਖੀ ਦੀ ਮਰਿਆਦਾ ਤੋਂ ਵੀ ਵਾਕਫ ਨੇ ਕਰੋ ਪਰੋਸਾ ਉਹਨਾਂ ਤੇ ਜਿਹੜੇ ਖਾਲੀਗਨ ਨੂੰ ਵੀ ਅੱਗੇ ਤੋਰ ਸਕਦੇ ਨੇ ਪਰ ਆ ਪਰਿਵਾਰ ਪਾਲਣ ਵਾਲੇ ਆਪਣੀਆਂ ਨਿੱਜੀ ਗਰਜਾਂ ਪਾਲਣ ਵਾਲੇ ਚਾਹੇ ਉੱਧਰ ਖੜੇ ਨੇ ਚਾਹੇ ਉੱਧਰ ਖੜੇ ਨੇ ਇੱਕੋ ਸਾਰ ਨੇ ਸੋ ਇਸ ਲਈ ਹੁਣ ਇਹ ਫੈਸਲੇ ਦੀ ਕੜੀ ਆ ਪੰਜ ਸਿੰਘ ਸਹਿਬਾਨਾ ਲਈ ਕਿ ਪਹਿਲੀ ਤਨਖਾਹਾਂ ਤੱਕਰਾਰ ਦੋਈ ਤਰ੍ਹਾਂ ਦਿੱਤੀਆਂ ਜਾਣਗੀਆਂ ਪਰ ਉਹ ਤਨਖਾਹਾਂ ਤਖਤੀ ਵਾਲੀਆਂ ਹੋਣਗੀਆਂ ਜਾਂ ਫਿਰ ਮਹਾਰਾਜਾ ਰਣਜੀਤ ਸਿੰਘ ਵਾਲੀ ਸਜ਼ਾ ਦੇ ਤੱਕ ਇਹਨਾਂ ਨੂੰ ਉਹ ਸਜ਼ਾ ਕੋੜੇ ਮਾਰ ਦੇ ਤੱਕ ਦੀ ਸਜ਼ਾ ਤੱਕ ਜਾ ਸਕਦੀ ਹੈ ਇਹਦੇ ਉੱਤੇ ਨਜ਼ਰ ਰਹੀ